ਇਹ ਲੋਕ ਜਿਹੜੇ ਨੇ ਕਿਤੇ ਦੂਰੋਂ ਨਹੀਂ ਆਏ, ਅਫਗਾਨਿਸਤਾਨ, ਇਰਾਨ ਦਾ ਜਾਂ ਪਾਕਿਸਤਾਨ ਦਾ ਕੋਈ ਅਟੈਕ ਨਹੀਂ, ਚਾਈਨਾ ਦਾ ਅਟੈਕ ਨਹੀਂ, ਇਹ ਦੇਸ਼ ਦੇ ਕਿਸਾਨ ਨੇ। ਇਹ ਉਹ ਕਿਸਾਨ ਨੇ ਮੋਦੀ ਸਾਹਿਬ ਜਿਨ੍ਹਾਂ ਨਾਲ ਤੁਸੀਂ ਵਾਅਦੇ ਕੀਤੇ ਆ, MSP ਦਾ ਵਾਅਦਾ ਕੀਤਾ, ਕਿਸਾਨਾਂ ਦੇ ਹੋਏ ਪਰਚੇ ਰੱਦ ਕਰਨ ਦਾ ਵਾਅਦਾ ਕੀਤਾ, ਲਖੀਮਪੁਰ ਖੀਰੀ ਦੇ ਸ਼ਹੀਦਾਂ ਨੂੰ ਮੁਆਵਜ਼ਾ ਪਲੱਸ ਉਹਨਾਂ ਨੂੰ ਨੌਕਰੀ, ਜਿਹੜੀਆਂ ਮੇਜਰ ਕੈਜੂਅਲਟੀਆਂ ਉੱਥੇ ਹੋਈਆਂ, ਇਹ ਸਾਰਾ ਕੁਝ ਤੁਸੀਂ ਮੰਨੇ ਹੋ, ਦਸਤਾਵੇਜ਼ੀ ਮੰਨੇ ਹੋ, ਫਿਰ ਉਸ ਗੱਲ ਤੇ ਆਉਂਦੇ ਕਿਉਂ ਨਹੀਂ? ਕੋਈ ਮਾੜੇ ਨੀਤੀ ਘਾੜੇ ਜਿਹੜੇ ਆ ਨਾ, ਜਿਹੜੀ ਬਿਊਰੋਕ੍ਰੇਸੀ ਆ ਇੰਡੀਆ ਦੀ ਹੋਵੇ ਭਾਵੇਂ ਪ੍ਰਾਂਤਾਂ ਦੀ ਹੋਵੇ, ਇਹ ਬਿਊਰੋਕ੍ਰੇਸੀ ਦੇ ਮਾੜੇ ਨਤੀਜੇ ਆ। ਬਿਊਰੋਕਰੇਟ ਤਕਰੀਬਨ ਉਹ ਬੰਦੇ ਨੇ ਜਿਹਨਾਂ ਨੇ ਕਦੀ ਖੇਤ ਜਾ ਕੇ ਨਹੀਂ ਦੇਖਿਆ, ਉਹਨਾਂ ਨੂੰ ਮੂਲੀ ਤੇ ਗਾਜਰ ਦਾ ਫਰਕ ਨਹੀਂ ਪਤਾ, ਉਹ ਸਾਰੇ ਨੀਤੀ ਘਾੜੇ ਨੇ। ਖਾਸ ਕਰਕੇ ਅਸੀਂ ਦੁਆਬੇ ਕਿੱਤੇ ਨੂੰ ਬਿਲੋਂਗ ਕਰਦੇ ਹਾਂ, ਸਾਡੇ ਕੋਲ ਰਕਬਾ ਬਹੁਤ ਥੋੜ੍ਹਾ ਖੇਤੀ ਕਰਨ ਵਾਸਤੇ, ਲੋਕ ਜ਼ਿਆਦਾ ਨੇ। ਉਹੀ ਕਾਰਨ ਹੋ ਗਿਆ ਕਿ ਪੰਜਾਬ ਨੂੰ ਮਾਈਗ੍ਰੇਟ ਹੋਣਾ ਪੈ ਗਿਆ, ਨੌਕਰੀਆਂ ਇੱਥੇ ਹੈ ਨਹੀਂ। ਫੌਜ ਦੇ ਵਿੱਚ ਜੋ ਸਾਡੀ ਪਰਸੈਂਟੇਜ ਸੀ ਉਹਨੂੰ ਕੱਟ ਲਾ ਦਿੱਤਾ। ਮੇਰੇ ਨਾਨਕੇ ਹਰਿਆਣੇ ਆ, ਪਾਕਿਸਤਾਨ ਤੋਂ ਉੱਠ ਕੇ ਆਏ ਆ, ਹਾਥੀ ਰੱਖਿਆ ਹੁੰਦਾ ਸੀ ਉਹਨਾਂ ਉੱਥੇ, ਇੱਥੇ ਆ ਕੇ 25 ਪੈਸੇ ਜ਼ਮੀਨ ਮਿਲੀ ਆ। ਕਰਨਾਲ ਦੇ ਲਾਗੇ ਅਸੰਧ, ਉੱਥੇ ਜਦੋਂ ਉਹਨਾਂ ਨੇ ਹਲ ਵਾਹੁਣਾ ਸ਼ੁਰੂ ਕੀਤਾ, ਉੱਥੇ ਦੇ ਜਿਹੜੇ ਲੋਕ ਵਸਨੀਕ ਸਨ, ਰੋਡ ਲੋਕ, ਉਹ ਕਹਿੰਦੇ ਯੂ ਸਰਦਾਰਾਂ ਕੋ ਤਾਂ ਦਿਮਾਗ ਖਰਾਬ ਹੋ ਗਿਆ, ਯੂ ਤੋਂ ਧਰਤੀ ਫੜਨ ਲੱਗ ਗਏ। ਕਹਿਣ ਦਾ ਭਾਵ ਵੀ ਜ਼ਮੀਨ ਪਾੜਨ ਲੱਗ ਪਏ, ਸਰਦਾਰਾਂ ਦਾ ਦਿਮਾਗ ਖਰਾਬ ਹੋ ਗਿਆ। ਉਹਨਾਂ ਨੂੰ ਪਤਾ ਹੀ ਨਹੀਂ ਸੀ ਵੀ ਖੇਤੀ ਹੁੰਦੀ ਕੀ ਹੈ। ਮਟਰ ਅਸੀਂ ਸਪਲਾਈ ਕਰੀਏ, ਗੋਭੀ ਅਸੀਂ ਸਪਲਾਈ ਕਰੀਏ, ਖੰਡ ਅਸੀਂ ਦੇਸ਼ ਨੂੰ ਦਈਏ, ਚੌਲ ਅਸੀਂ ਦਈਏ, ਕਣਕ ਅਸੀਂ ਦਈਏ, ਕਪਾਹ ਅਸੀਂ ਦਈਏ, ਸੰਤਰੇ ਅਸੀਂ ਦਈਏ, ਆਲੂ ਅਸੀਂ ਦਈਏ, ਅਸੀਂ ਦੇ ਕੀ ਨਹੀਂ ਰਹੇ ਇਹਨਾਂ ਨੂੰ। ਹਰ ਇੱਕ ਚੀਜ਼ ਦੇਣ ਤੋਂ ਬਾਅਦ ਵੀ ਸਾਡੇ ਪਿੱਠ 'ਚ ਛੁਰੇ। ਇੰਨਾ ਗੱਡਖਾਨਾ ਇਸ ਦੇਸ਼ ਦੇ ਵਿੱਚ ਹੈ ਜਿਨ੍ਹਾਂ ਤੋਂ ਕਰੋੜਾਂ ਖਰਬਾਂ ਰੁਪਈਆ ਇਹਨਾਂ ਨੂੰ ਡੇਲੀ ਆਉਂਦਾ, ਤੇ ਉਹਨਾਂ ਮਹਿੰਗਾਈ ਨਹੀਂ ਹੁੰਦੀ। ਜਦੋਂ 50 ਲੱਖ ਦੀ ਫੋਰਚੂਨਰ ਕੋਈ ਲਾਲਾ ਲੈ ਕੇ ਇਸ ਰੋਡ ਦੇ ਉੱਤੇ ਲੰਘਦਾ, ਉਦੋਂ ਮਹਿੰਗਾਈ ਨਹੀਂ ਹੁੰਦੀ। ਇਹ ਨੇਤਾ ਲੋਕ ਵਾਟਰਪ੍ਰੂਫ ਟੈਂਟ ਲਾ ਕੇ ਹਜ਼ਾਰਾਂ ਦਾ ਇਕੱਠ ਕਰਦੇ ਆ, ਗੱਡੀਆਂ ਬੱਸਾਂ ਸਾਰੇ ਆਉਂਦੇ ਆ, ਉਹ ਕਰੋੜਾਂ ਰੁਪਈਆ ਕਿੱਥੋਂ ਆਉਂਦਾ? ਉਹ ਕਿਹੜੀ ਫੰਡਿੰਗ ਚੋਂ ਆਉਂਦਾ? ਉਹਦੇ ਨਾਲ ਮਹਿੰਗਾਈ ਨਹੀਂ ਵੱਧਦੀ, ਉਹੀ ਪੈਸਾ ਲੋਕਾਂ ਦੇ ਲਾਉਣ। ਸੋ ਕਰ ਕਰਾ ਕੇ ਦੇਖੋ, ਇਹ ਦੇਸ਼ ਨੂੰ ਮੂਰਖ ਬਣਾਉਣ ਵਾਲੀ ਗੱਲ ਹੈ। ਕਦੀ ਤਾਂ ਗੋਭੀ ਵਿਕਦੀ ਹੈ 10 ਰੁਪਈਏ ਕਿਲੋ, ਕਦੀ ਗੋਭੀ ਹੋ ਜਾਂਦੀ 100 ਰੁਪਈਏ ਕਿਲੋ, ਪਰ ਕਿਸਾਨ ਦੇ ਖੇਤ ਚੋਂ ਤਾਂ 2-3 ਰੁਪਈਏ ਟੁੱਟਦੀ ਹੈ। ਕਦੀ ਤਾਂ ਪਿਆਜ਼ ਹੋ ਜਾਂਦਾ 20 ਰੁਪਈਏ ਕਿਲੋ, ਕਦੀ ਪਿਆਜ਼ ਹੋ ਜਾਂਦਾ 100 ਰੁਪਈਏ ਕਿਲੋ, ਕਿਸਾਨ ਨੂੰ ਪੈਸੇ ਤਾਂ ਨਹੀਂ ਮਿਲੇ। ਪਿਛਲੀ ਵਾਰੀ ਨਿੰਬੂ 350 ਰੁਪਈਏ ਕਿਲੋ ਮਿਲਿਆ, ਕੀ ਉਹ ਕਿਸਾਨ ਨੂੰ ਪੈਸੇ ਮਿਲੇ? ਕੀ ਉਹਦੇ ਤੇ MSP ਸੀ? ਪੁੱਛੋ ਕਸ਼ਮੀਰ ਦੇ ਲੋਕਾਂ ਨੂੰ ਜਾ ਕੇ, ਸੇ ਕਿਹੜੇ ਭਾਅ ਜਾਂਦਾ, 12-13 ਰੁਪਈਏ ਕਿਲੋ। ਤੇ ਉਹੀ ਸੇ ਪਹਿਲਾਂ ਸਿੱਧਾ ਦਿੱਲੀ ਜਾਂਦਾ, ਦਿੱਲੀ ਤੋਂ ਹੋ ਕੇ ਪੰਜਾਬ ਚ ਆਉਂਦਾ, 200 ਰੁਪਈਏ ਕਿਲੋ ਵਿਕਦਾ। ਤੇ ਕੌਣ ਮਹਿੰਗਾਈ ਕਰ ਰਿਹਾ? ਕਿਸਾਨ ਕਰ ਰਿਹਾ।
ਜਿਸ ਤਰੀਕੇ ਦੇ ਨਾਲ ਸਰਕਾਰ ਦੁਆਰਾ ਉਹਨਾਂ ਹੀ ਕਿਸਾਨਾਂ ਦੇ ਅੱਗੇ ਫੌਜ ਲਾਈ ਗਈ ਹੈ, ਫੋਰਸ ਲਾ ਦਿੱਤੀ ਗਈ ਹੈ ਤੇ ਉਹਨਾਂ ਦੁਆਰਾ ਜਿਹੜਾ ਇਸ ਤਰੀਕੇ ਦਾ ਵਰਤਾਰਾ ਕੀਤਾ ਜਾ ਰਿਹਾ ਹੈ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਮੰਦਭਾਗਾ ਇਹ ਲੋਕ ਜਿਹੜੇ ਨੇ ਕਿਤੇ ਦੂਰੋਂ ਨਹੀਂ ਆਏ, ਅਫਗਾਨਿਸਤਾਨ, ਇਰਾਨ ਦਾ ਜਾਂ ਪਾਕਿਸਤਾਨ ਦਾ ਕੋਈ ਅਟੈਕ ਨਹੀਂ, ਚਾਈਨਾ ਦਾ ਅਟੈਕ ਨਹੀਂ, ਇਹ ਦੇਸ਼ ਦੇ ਕਿਸਾਨ ਨੇ। ਇਹ ਉਹ ਕਿਸਾਨ ਨੇ ਮੋਦੀ ਸਾਹਿਬ ਜਿਨ੍ਹਾਂ ਨਾਲ ਤੁਸੀਂ ਵਾਅਦੇ ਕੀਤੇ ਆ, MSP ਦਾ ਵਾਅਦਾ ਕੀਤਾ, ਕਿਸਾਨਾਂ ਦੇ ਹੋਏ ਪਰਚੇ ਰੱਦ ਕਰਨ ਦਾ ਵਾਅਦਾ ਕੀਤਾ, ਲਖੀਮਪੁਰ ਖੀਰੀ ਦੇ ਸ਼ਹੀਦਾਂ ਨੂੰ ਮੁਆਵਜ਼ਾ ਪਲੱਸ ਉਹਨਾਂ ਨੂੰ ਨੌਕਰੀ, ਜਿਹੜੀਆਂ ਮੇਜਰ ਕੈਜੂਅਲਟੀਆਂ ਉੱਥੇ ਹੋਈਆਂ, ਇਹ ਸਾਰਾ ਕੁਝ ਤੁਸੀਂ ਮੰਨੇ ਹੋ, ਦਸਤਾਵੇਜ਼ੀ ਮੰਨੇ ਹੋ, ਫਿਰ ਉਸ ਗੱਲ ਤੇ ਆਉਂਦੇ ਕਿਉਂ ਨਹੀਂ? ਸਵਾਮੀਨਾਥਨ ਰਿਪੋਰਟ ਦੇ ਉੱਤੇ ਜਿਹੜਾ ਹੈਗਾ ਉਹ ਦੁਬਾਰਾ ਤੁਸੀਂ ਸਟੱਡੀ ਕਰਨ ਬਾਰੇ ਉਦੋਂ ਕਿਹਾ ਕਿ ਅਸੀਂ ਕੋਸ਼ਿਸ਼ ਕਰਾਂਗੇ, ਉਹਨੂੰ ਲਾਗੂ ਕਰਾਂਗੇ, ਨਹੀਂ ਤਾਂ MSP ਅਸੀਂ ਵੱਧ ਤੋਂ ਵੱਧ ਫਸਲਾਂ ਤੇ ਦੇਵਾਂਗੇ ਜੇ 23 ਫਸਲਾਂ ਤੇ ਮੁਕੰਮਲ ਨਹੀਂ ਹੁੰਦੀ। ਇਹ ਸਾਰੇ ਵਾਅਦੇ ਕਰਕੇ ਚਾਹੀਦਾ ਤਾਂ ਇਹ ਸੀ ਵੀ ਪਲੱਸ ਸਾਨੂੰ ਪੰਜਾਬ ਨੂੰ ਕੋਈ ਐਗਰੀਕਲਚਰ ਪੈਕੇਜ ਦਿੰਦੇ, ਕਿਉਂਕਿ ਅਸੀਂ ਲੰਮੇ ਸਮੇਂ ਤੋਂ ਆਪਣਾ ਪਾਣੀ ਬਰਬਾਦ ਕਰਕੇ ਨਸਲ ਫਸਲ ਸਪਰੇਆਂ ਨਕਲੀ ਪਾ ਕੇ ਫਸਲਾਂ ਦੇ ਉੱਤੇ ਤੁਹਾਨੂੰ ਅੰਨ ਦੇ ਰਹੇ ਹਾਂ। ਲੰਮੇ ਸਮੇਂ ਤੋਂ ਅਸੀਂ ਇਹ ਸੰਘਰਸ਼ ਕਰ ਰਹੇ ਹਾਂ। ਤੁਹਾਡਾ ਤਾਂ ਇਹ ਚਾਹੀਦਾ ਸਾਨੂੰ ਘੱਟੋ ਘੱਟ 1,00,000 ਕਰੋੜ ਦਾ ਹੋਰ ਪੈਕੇਜ ਦਿੰਦੇ, ਸਿਵਾਏ ਪੈਕੇਜ ਦੇਣ ਤੇ ਤੁਸੀਂ ਆਪਣੀਆਂ ਗੱਲਾਂ ਤੋਂ ਵੀ ਮੁੱਕਰ ਗਏ। ਇਹ ਜਿਹੜਾ ਸੰਘਰਸ਼ ਦੋ ਤੁਰਿਆ, ਇਹ ਉਹਨਾਂ ਮੰਗਾਂ ਨੂੰ ਲੈ ਕੇ ਆ, ਕੋਈ ਨਜਾਇਜ਼ ਕੋਈ ਮੰਗ ਨਹੀਂ, ਸਾਰੀਆਂ ਜਾਇਜ਼ ਮੰਗਾਂ ਨੇ।
ਕੀ ਕਾਰਨ ਲੱਗਦਾ ਹੈ ਉਹ ਕਿਸਾਨ ਜਿਸ ਨੂੰ ਕਿ ਇੱਕ ਰਾਜਾ ਕਿਹਾ ਜਾਂਦਾ ਤੇ ਕਿਸਾਨ ਤੋਂ ਬਗੈਰ ਕਿਸੇ ਵੀ ਸਟੇਟ ਦੀ ਕਲਪਨਾ ਨਹੀਂ ਕੀਤੀ ਜਾ ਸਕਦੀ, ਖਾਸ ਤੌਰ ਤੇ ਪੰਜਾਬ ਦੀ, ਪਰ ਉਹੀ ਕਿਸਾਨ ਅੱਜ ਸੜਕਾਂ ਤੇ ਰੁਲ ਰਿਹਾ ਹੈ?
ਦੇਖੋ, ਇਹ ਮਾੜੇ ਨੀਤੀ ਘਾੜੇ ਜਿਹੜੇ ਆ ਨਾ, ਜਿਹੜੀ ਬਿਊਰੋਕ੍ਰੇਸੀ ਆ ਇੰਡੀਆ ਦੀ ਹੋਵੇ ਭਾਵੇਂ ਪ੍ਰਾਂਤਾਂ ਦੀ ਹੋਵੇ, ਇਹ ਬਿਊਰੋਕ੍ਰੇਸੀ ਦੇ ਮਾੜੇ ਨਤੀਜੇ ਆ। ਬਿਊਰੋਕਰੇਟ ਤਕਰੀਬਨ ਉਹ ਬੰਦੇ ਨੇ ਜਿਹਨਾਂ ਨੇ ਕਦੀ ਖੇਤ ਜਾ ਕੇ ਨਹੀਂ ਦੇਖਿਆ, ਉਹਨਾਂ ਨੂੰ ਮੂਲੀ ਤੇ ਗਾਜਰ ਦਾ ਫਰਕ ਨਹੀਂ ਪਤਾ। ਉਹ ਸਾਰੇ ਨੀਤੀ ਘਾੜੇ ਨੇ। ਉਹ ਜੋ ਟੇਬਲਾਂ ਦੇ ਉੱਤੇ ਬੈਠੇ ਆ, ਜੋ WTO ਦੀਆਂ ਇੰਸਟਰਕਸ਼ਨਾਂ ਆਉਂਦੀਆਂ, ਜੋ ਬਾਹਰ ਦੀਆਂ ਫਾਰਮਿੰਗ ਦੇ ਮਾਡਲ ਨੇ, ਉਹ ਸਾਡੇ ਤੇ ਲਾਗੂ ਕਰਦੇ ਆ। ਸਾਡੇ ਉੱਤੇ ਧੱਕੇ ਨਾਲ ਬ੍ਰਾਜ਼ੀਲ ਦਾ ਮਾਡਲ ਲਾਗੂ ਕਰੀ ਜਾਂਦੇ ਆ। ਚਾਹੁੰਦੇ ਤੇ ਅਸੀਂ ਇਹ ਆ ਕਿ ਇਸ ਭਾਰਤ ਦੇਸ਼ 'ਚ ਇਹ ਹੋਣਾ ਚਾਹੀਦਾ ਸੀ ਪੰਜਾਬ ਮਾਡਲ ਲਾਗੂ ਪੂਰੀ ਦੁਨੀਆ ਤੇ ਕਰਦੇ। ਲੋਕ ਕਹਿੰਦੇ ਵੀ ਅਸੀਂ ਆਪਣੇ ਦੇਸ਼ ਨੂੰ ਖੇਤੀ ਦੇ ਵਿੱਚ ਡਿਵੈਲਪ ਕਰਨਾ ਚਾਹੁੰਦੇ ਆ, ਤੇ ਉਹ ਕਹਿੰਦੇ ਵੀ ਠੀਕ ਆ, ਅਸੀਂ ਪੰਜਾਬ ਦਾ 100 ਕਿਸਾਨ ਭੇਜਦੇ ਆ, ਉਹਨਾਂ ਵਾਸਤੇ ਸਪੈਸ਼ਲ ਜੈਟ ਜਾਂਦਾ ਇੱਥੋਂ, ਤੇ ਉਹ ਪੰਜਾਬ ਦੇ ਕਿਸਾਨ ਜਾ ਕੇ ਉੱਥੇ ਖੇਤੀ ਕਰਕੇ ਤੇ ਉਹਨਾਂ ਨੂੰ ਦੱਸਦੇ ਵੀ ਖੇਤੀ ਭਾਈ ਇਦਾਂ ਕਰਨੀ ਆ। ਮੇਰੇ ਨਾਨਕੇ ਹਰਿਆਣੇ ਆ, ਪਾਕਿਸਤਾਨ ਤੋਂ ਉੱਠ ਕੇ ਆਏ ਆ, ਹਾਥੀ ਰੱਖਿਆ ਹੁੰਦਾ ਸੀ ਉਹਨਾਂ ਉੱਥੇ, ਇੱਥੇ ਆ ਕੇ 25 ਪੈਸੇ ਜ਼ਮੀਨ ਮਿਲੀ ਆ। ਅੱਛਾ, ਉਹ ਜਦੋਂ ਕਰਨਾਲ ਦੇ ਲਾਗੇ ਅਸੰਧ, ਉੱਥੇ ਜਦੋਂ ਉਹਨਾਂ ਨੇ ਹਲ ਵਾਹੁਣਾ ਸ਼ੁਰੂ ਕੀਤਾ, ਉੱਥੇ ਦੇ ਜਿਹੜੇ ਲੋਕ ਵਸਨੀਕ ਸਨ, ਰੋਡ ਲੋਕ, ਉਹ ਕਹਿੰਦੇ ਯੋ ਸਰਦਾਰਾਂ ਕੋ ਤਾਂ ਦਿਮਾਗ ਖਰਾਬ ਹੋ ਗਿਆ, ਯੋ ਤਾਂ ਧਰਤੀ ਫੜਨ ਲੱਗ ਗਏ। ਕਹਿਣ ਦਾ ਭਾਵ ਵੀ ਜ਼ਮੀਨ ਪਾੜਨ ਲੱਗ ਪਏ, ਸਰਦਾਰਾਂ ਦਾ ਦਿਮਾਗ ਖਰਾਬ ਹੋ ਗਿਆ। ਉਹਨਾਂ ਨੂੰ ਪਤਾ ਹੀ ਨਹੀਂ ਸੀ ਵੀ ਖੇਤੀ ਹੁੰਦੀ ਕੀ ਹੈ, ਵੀ ਇਹ ਜ਼ਮੀਨ ਪਾੜ ਕੇ ਹੀ ਇਹਦੇ ਵਿੱਚ ਛਿੱਟਾ ਦੇ ਹੋਣਾ। ਹਾਲਾਤ ਭਾਰਤ ਦੇ ਇਹੋ ਜਿਹੇ ਸਨ ਕਿ ਬਰਸਾਤੀ ਫਸਲਾਂ ਦੇ ਉੱਤੇ ਭਾਰਤ ਨਿਰਭਰ ਸੀ। ਜਦੋਂ ਬਰਸਾਤ ਹੋਈ, ਛਿੱਟਾ ਦੇਤਾ, ਬਾਜਰਾ ਉੱਗ ਗਿਆ, ਸਾਰਾ ਸਾਲ ਖਾ ਲਿਆ।
ਤੇ ਸਾਡੇ ਗੁਰੂਆਂ ਤੋਂ ਇਹ ਕੰਮ ਸ਼ੁਰੂ ਹੋਇਆ। ਪੰਜਵੇਂ ਪਾਤਸ਼ਾਹ ਨੇ ਖੂਹ ਲਵਾਏ, ਖੂਹ ਲਵਾਏ, ਉੱਥੋਂ ਫਾਰਮਿੰਗ ਸ਼ੁਰੂ ਹੋਈ, ਹਨਾ, ਪ੍ਰਫੁੱਲਤਾ ਹੋਈ। ਮਹਾਰਾਜਾ ਰਣਜੀਤ ਸਿੰਘ ਨੇ ਕਿੰਨੇ ਖੂਹ ਲਵਾਏ, ਫਾਰਮਿੰਗ ਹੋਰ ਪ੍ਰਫੁੱਲਤ ਹੋਈ। ਉਸ ਤੋਂ ਬਾਅਦ ਆਧੁਨਿਕ ਸਮਾਂ ਆ ਗਿਆ। ਅਸੀਂ ਚੱਪੇ ਚੱਪੇ ਤੇ ਅਨਾਜ ਉਗਾਉਣ ਦੀ ਸਮਰੱਥਾ ਰੱਖਦੇ ਹਾਂ ਔਰ ਇਸ ਦੇਸ਼ ਨੂੰ ਪੰਜਾਬ ਸਪਲਾਈ ਕੀ ਨਹੀਂ ਕਰ ਰਿਹਾ। ਮਟਰ ਅਸੀਂ ਸਪਲਾਈ ਕਰੀਏ, ਗੋਭੀ ਅਸੀਂ ਸਪਲਾਈ ਕਰੀਏ, ਖੰਡ ਅਸੀਂ ਦੇਸ਼ ਨੂੰ ਦਈਏ, ਚੌਲ ਅਸੀਂ ਦਈਏ, ਕਣਕ ਅਸੀਂ ਦਈਏ, ਕਪਾਹ ਅਸੀਂ ਦਈਏ, ਸੰਤਰੇ ਅਸੀਂ ਦਈਏ, ਆਲੂ ਅਸੀਂ ਦਈਏ। ਅਸੀਂ ਦੇ ਕੀ ਨਹੀਂ ਰਹੇ ਇਹਨਾਂ ਨੂੰ? ਹਰ ਇੱਕ ਚੀਜ਼ ਦੇਣ ਤੋਂ ਬਾਅਦ ਵੀ ਸਾਡੇ ਪਿੱਠ 'ਚ ਛੁਰੇ, ਸਾਨੂੰ ਸਮਰਥਨ ਮੁੱਲ ਨਹੀਂ ਦੇਣਾ। ਇੱਥੇ ਤੱਕ ਵੀ ਦਿਹਾੜੀਦਾਰ ਨਾਲੋਂ ਵੀ ਘੱਟ ਜਿਹੜਾ ਉਹ ਮੁਨਾਫਾ ਕਿਸਾਨ ਨੂੰ ਪੰਜਾਬ ਦੇ ਨੂੰ ਹੋ ਰਿਹਾ।
ਹੁਣ ਗੱਲ ਕਰੀਏ ਤਾਂ ਕਹਿੰਦੇ ਦੇਸ਼ ਦੀ GDP ਦੇ ਵਿੱਚ 20% ਯੋਗਦਾਨ ਕਿਸਾਨ ਦਾ ਹੈ। ਇੰਨਾ ਵੱਡਾ ਯੋਗਦਾਨ ਹੋਣ ਦੇ ਬਾਵਜੂਦ ਵੀ ਜਿਹੜੀ ਸਰਕਾਰ ਹੈ ਉਹ ਕਰਜ਼ਾ ਕਿਉਂ ਨਹੀਂ ਮਾਫ ਕਰ ਸਕਦੀ ਜਾਂ ਫਿਰ ਮੰਗਾਂ ਨੂੰ ਕਿਉਂ ਨਹੀਂ ਮੰਨ ਸਕਦੀ?
ਅਸੀਂ ਕਹਿੰਦੇ ਹਾਂ ਤੁਸੀਂ ਕਰਜ਼ੇ ਮਾਫ ਹੀ ਨਾ ਕਰੋ, ਇਹ ਡਿਮਾਂਡ ਨੂੰ ਛੱਡ ਦਈਏ। ਤੁਸੀਂ ਇੱਕੋ ਗੱਲ ਤੇ ਆ ਜਾਓ ਕਿ ਤੁਸੀਂ ਜਦੋਂ ਪਹਿਲੀ ਵਾਰੀ ਸਰਕਾਰ ਬਣਾਈ ਆ, ਤੁਸੀਂ ਕਿਹਾ ਵੀ 2024 ਦੇ ਵਿੱਚ ਆਮਦਨ ਦੁੱਗਣੀ ਕਰ ਦਿਆਂਗੇ। ਉਦਣ 1700 ਭਾਅ ਸੀ ਕਣਕ ਦਾ, ਅੱਜ 2200 ਹੈ। ਤੁਸੀਂ ਕਰ ਦਿਓ 3400, ਤੁਸੀਂ ਵਧਾ ਦਿਓ ਭਾਅ। ਜਿੰਨਾ 2014 ਦੇ ਵਿੱਚ ਜੋ ਭਾਅ ਜਿਹੜੀ ਜਿਹੜੀ ਫਸਲ ਦਾ ਸੀ, ਤੁਸੀਂ 2024 ਚ ਐਲਾਨ ਕਰਦੇ ਦੁੱਗਣਾ ਕਰ ਦਿੱਤਾ ਤੇ ਅਸੀਂ ਤੁਹਾਡੇ ਨਾਲ ਖੁਸ਼ ਹਾਂ, ਅਸੀਂ ਹੈਪੀ ਹਾਂ। ਪਰ ਇਹ ਕਰਦੇ ਨਹੀਂ, ਕਹਿੰਦੇ ਕੁਝ ਹੋਰ ਆ, ਕਰਦੇ ਕੁਝ ਹੋਰ ਆ।
ਹੁਣ ਗੱਲ ਕਰਜ਼ੇ ਦੀ ਆ ਜਾਂਦੀ ਹੈ, ਕਹਿੰਦੇ 1.5 ਲੱਖ ਕਰੋੜ ਰੁਪਏ ਦੇ ਕਰੀਬ ਜਿਹੜਾ ਕਰਜ਼ਾ ਆ ਕਿਸਾਨ ਦੇ ਉੱਤੇ, ਇਹ ਕਰਜ਼ਾ ਚੜਿਆ ਕਿਵੇਂ?
ਕਰਜ਼ੇ ਚੜਨ ਦੇ ਕਾਰਨ ਇਹਨਾਂ ਨੇ ਲੱਭਣੇ ਆ। ਡਾਇਆ ਜੇ ਤੁਸੀਂ 100 ਰੁਪਇਆ ਕਣਕ ਦਾ ਵਧਾਉਨੇ ਹੋ, ਨਾਲ ਹੀ ਡਾਇਆ ਚੱਕਦੇ ਨੇ, ਸਪਰੇਆਂ ਦੇ ਭਾਅ ਵੱਧ ਜਾਂਦੇ ਆ। ਤੇ ਜਦੋਂ ਫਸਲ ਆ ਹੁਣ ਤਬਾਹ ਹੋਈ, ਹੜ੍ਹ ਆਏ ਪੰਜਾਬ ਦੇ ਵਿੱਚ, ਫਸਲ ਤਬਾਹ ਹੋਈ, ਜਿਨ੍ਹਾਂ ਦੀ ਤਬਾਹ ਹੋਈ ਫਸਲ ਆ ਉਹ ਬੰਦਾ ਰਿਕਵਰੀ ਕਿੱਥੋਂ ਕਰੂਗਾ? ਬੈਂਕ ਜਾਊਗਾ, ਕਰਜ਼ਾ ਚੱਕੂਗਾ। ਫਿਰ ਧੀ ਭੈਣ ਦਾ ਵਿਆਹ ਵੀ ਆ ਘਰ ਆਉਣਾ, ਕਰਜ਼ਾ ਚੜ੍ਹਨਾ ਹੀ ਚੜ੍ਹਨਾ। ਫਿਰ ਖਾਸ ਕਰਕੇ ਅਸੀਂ ਦੁਆਬੇ ਕਿੱਤੇ ਨੂੰ ਬਿਲੋਂਗ ਕਰਦੇ ਹਾਂ, ਸਾਡੇ ਕੋਲ ਰਕਬਾ ਬਹੁਤ ਥੋੜ੍ਹਾ ਖੇਤੀ ਕਰਨ ਵਾਸਤੇ, ਲੋਕ ਜ਼ਿਆਦਾ ਨੇ। ਉਹੀ ਕਾਰਨ ਹੋ ਗਿਆ ਕਿ ਪੰਜਾਬ ਨੂੰ ਮਾਈਗ੍ਰੇਟ ਹੋਣਾ ਪੈ ਗਿਆ, ਨੌਕਰੀਆਂ ਇੱਥੇ ਹੈ ਨਹੀਂ। ਫੌਜ ਦੇ ਵਿੱਚ ਜੋ ਸਾਡੀ ਪਰਸੈਂਟੇਜ ਸੀ ਉਹਨੂੰ ਕੱਟ ਲਾ ਦਿੱਤਾ। ਲੱਖਾਂ ਬੰਦਾ ਜਿਹੜਾ ਸਾਡਾ ਬੇਰੁਜ਼ਗਾਰ ਤਾ ਪੰਜਾਬ ਦਾ। ਪਹਿਲਾਂ ਜਦੋਂ ਲੋੜ ਸੀ 71 ਦੇ ਵਿੱਚ ਲੜਨਾ ਸੀਗਾ, 65 ਦੇ ਵਿੱਚ ਲੜਨਾ ਸੀਗਾ, 62 ਦੇ ਵਿੱਚ ਲੜਨਾ ਸੀ, ਉਦੋਂ ਪੰਜਾਬੀਆਂ ਦੀ ਭਰਤੀ ਵੱਧ ਤੋਂ ਵੱਧ ਕੀਤੀ, ਘਰੋਂ ਮੁੰਡੇ ਚੱਕ ਚੱਕ ਕੇ ਭਰਤੀ ਕੀਤੇ। ਹੁਣ ਜਦੋਂ ਫੌਜ ਵਿਹਲੀ ਹੋ ਗਈ ਆ, ਹੁਣ ਸਾਡੇ ਸਾਰੇ ਬੰਦਿਆਂ ਦੇ ਨੌਕਰੀਆਂ ਕੱਟ ਕੇ ਹੋਰ ਸੂਬਿਆਂ ਦੇ ਭਰਨ ਲੱਗ ਪਏ ਵੀ ਇਹ ਕਦੋਂ ਵੀ ਬਾਗੀ ਹੋ ਸਕਦੇ 84 ਤੋਂ ਬਾਅਦ। ਇਹ ਸਾਰਾ ਕੁਝ ਸਾਡੀ ਨਸਲ ਕੁਸ਼ੀ ਬੜੀ ਸੋਚੀ ਸਮਝੀ ਚਾਲ ਦੇ ਮੁਤਾਬਕ ਹੋ ਰਹੀ ਹੈ। ਅਸੀਂ ਕਰਜ਼ਾ ਖੁਦ ਲਾਹ ਲਾਂਗੇ, ਸਵਾਮੀਨਾਥਨ ਰਿਪੋਰਟ ਲਾਗੂ ਕਰ ਦੇਣ, ਉਸ ਹਿਸਾਬ ਨਾਲ ਸਾਡੀ 6000 ਤੋਂ ਉੱਤੇ ਕਣਕ ਜਾਣੀ ਹੈ। ਸਾਨੂੰ MSP ਦੇ ਦੇਣ,
ਪਰ ਕਹਿੰਦੇ ਜੇ MSP ਦਾ ਇੱਦਾਂ ਕਾਨੂੰਨ ਲਾਗੂ ਕਰਦੇ ਆ ਜਾਂ ਹੋਰ ਚੀਜ਼ਾਂ ਕਰਦੇ ਨੇ, ਫਿਰ ਕਰਜ਼ਾ ਬਹੁਤ ਚੜ੍ਹ ਜੂ ਦੇਸ਼ ਤੇ, ਜਾਂ ਮਹਿੰਗਾਈ ਹੋ ਜੂਗੀ, ਇਹ ਕਹਿ ਸਕਦੇ ਆ।
ਦੇਸ਼ ਤੇ ਕਰਜ਼ਾ ਚੜ੍ਹ ਜੂਗਾ, ਮਹਿੰਗਾਈ ਕਿੰਨੀ ਹੋ ਜਾਊਗੀ, ਕੀ ਹੋ ਜਾਊਗਾ ਮਹਿੰਗਾਈ ਦਾ?
ਇਹ ਤਾਂ ਦੇਸ਼ ਨੇ ਸੋਚਣਾ। ਤੇ ਜਦੋਂ ਬਾਹਰੋਂ ਇਹ ਖਰੀਦ ਕਰਦੇ ਆ, ਉਦੋਂ ਮਹਿੰਗਾਈ ਦਾ ਡਰ ਨਹੀਂ ਰਹਿੰਦਾ। ਇੰਨਾ ਗੱਡਖਾਨਾ ਇਸ ਦੇਸ਼ ਦੇ ਵਿੱਚ ਹੈ, ਜਿਨ੍ਹਾਂ ਤੋਂ ਕਰੋੜਾਂ ਖਰਬਾਂ ਰੁਪਈਆ ਇਹਨਾਂ ਨੂੰ ਡੇਲੀ ਆਉਂਦਾ, ਤੇ ਉਹਨਾਂ ਮਹਿੰਗਾਈ ਨਹੀਂ ਹੁੰਦੀ। ਜਦੋਂ 50 ਲੱਖ ਦੀ ਫੋਰਚੂਨਰ ਕੋਈ ਲਾਲਾ ਲੈ ਕੇ ਇਸ ਰੋਡ ਦੇ ਉੱਤੇ ਲੰਘਦਾ, ਉਦੋਂ ਮਹਿੰਗਾਈ ਨਹੀਂ ਹੁੰਦੀ। ਇੱਥੇ ਔਡੀਆਂ ਆ ਗਈਆਂ, ਇੱਥੇ ਮਰਸਡੀਆਂ ਆ ਗਈਆਂ, ਇੱਥੇ ਇੰਡੈਵਰਾਂ ਆ ਗਈਆਂ, 15 ਲੱਖ ਤੋਂ ਥੱਲੇ ਕੋਈ ਇਸ ਦੇਸ਼ ਦੀ ਸੜਕ ਦੇ ਉੱਤੇ ਗੱਡੀ ਹੈ ਨਹੀਂ ਗੀ, ਤੇ ਉਹ ਮਹਿੰਗਾਈ ਦੀ ਮਾਰ ਹੇਠ ਹੈ ਨਹੀਂ। ਮਹਿੰਗਾਈ ਤੇਲ ਨਾਲ ਨਹੀਂ ਹੋ ਰਹੀ। 60 ਰੁਪਈਏ ਇਹਨਾਂ ਨੂੰ ਤੇਲ ਪੈਂਦਾ, ਵੇਚਦੇ 90 ਰੁਪਈਏ ਆ, 30 ਰੁਪਈਏ ਜਾਂਦੇ ਕਿੱਥੇ? ਉਹਨਾਂ ਮਹਿੰਗਾਈ ਨਹੀਂ ਹੋ ਰਹੀ। ਇਹ ਤੇਲ ਸਸਤਾ ਕਰ ਦੇਣ। ਹਾਂ, ਤੇ ਜਿਹੜੇ ਘਪਲੇ ਆ, ਇੰਨਾ ਕਰੋੜਾਂ ਖਰਬਾਂ ਰੁਪਈਆ ਇੱਕ ਰੈਲੀ ਹੈ। ਤੁਸੀਂ ਇੱਕ ਆਮ ਪਰਿਵਾਰ ਦੀ ਗੱਲ ਕਰੋ, ਕਿਸੇ ਦੀ ਧੀ ਦਾ ਵਿਆਹ ਆ ਗਿਆ, ਉਹਨੇ ਵਿਆਹ ਕਰਨਾ ਤੇ ਵਿਆਹ ਦੇ ਲੱਗ ਗਿਆ ਰੁਪਈਆ 10 ਤੋਂ 15 ਲੱਖ, ਉਹਦਾ ਕੁੱਬ ਨਿਕਲ ਜਾਂਦਾ, 4 ਸਾਲ ਉਹ ਸਿੱਧਾ ਨਹੀਂ ਹੁੰਦਾ। ਇਹ ਨੇਤਾ ਲੋਕ ਵਾਟਰਪ੍ਰੂਫ ਟੈਂਟ ਲਾ ਕੇ ਹਜ਼ਾਰਾਂ ਦਾ ਇਕੱਠ ਕਰਦੇ ਆ, ਗੱਡੀਆਂ ਬੱਸਾਂ ਸਾਰੇ ਆਉਂਦੇ ਆ, ਉਹ ਕਰੋੜਾਂ ਰੁਪਈਆ ਕਿੱਥੋਂ ਆਉਂਦਾ? ਉਹ ਕਿਹੜੀ ਫੰਡਿੰਗ ਚੋਂ ਆਉਂਦਾ? ਉਹਦੇ ਨਾਲ ਮਹਿੰਗਾਈ ਨਹੀਂ ਵੱਧਦੀ? ਉਹੀ ਪੈਸਾ ਲੋਕਾਂ ਦੇ ਲਾਉਣ। ਸੋ ਕਰ ਕਰਾ ਕੇ ਦੇਖੋ, ਇਹ ਦੇਸ਼ ਨੂੰ ਮੂਰਖ ਬਣਾਉਣ ਵਾਲੀ ਗੱਲ ਹੈ। ਮੁਨਾਫਾਖੋਰੀ ਤਾਂ ਹਜੇ ਵੀ ਓਨੀ ਹੈ, ਮੁਨਾਫਾਖੋਰੀ ਨੂੰ ਘੱਟ ਕਰਨ। ਅਸੀਂ ਨਹੀਂ ਚਾਹੁੰਦੇ ਵੀ ਦੇਸ਼ ਦਾ ਜਿਹੜਾ ਵਾਸੀ ਹੈ ਉਹ ਮਹਿੰਗਾਈ ਦੀ ਮਾਰ ਹੇਠ ਆਵੇ। ਅਸੀਂ ਇੱਕ ਸਿੰਪਲ ਥਿਊਰੀ ਨਾਲ ਸਮਝਾਉਣਾ ਚਾਹੁੰਦੇ ਹਾਂ। ਕਦੀ ਤਾਂ ਗੋਭੀ ਵਿਕਦੀ ਹੈ 10 ਰੁਪਏ ਕਿਲੋ, ਕਦੀ ਗੋਭੀ ਹੋ ਜਾਂਦੀ 100 ਰੁਪਏ ਕਿਲੋ, ਪਰ ਕਿਸਾਨ ਦੇ ਖੇਤ ਚੋਂ ਤਾਂ 2-3 ਰੁਪਏ ਟੁੱਟਦੀ ਹੈ। ਕਦੀ ਤਾਂ ਪਿਆਜ਼ ਹੋ ਜਾਂਦਾ 20 ਰੁਪਏ ਕਿਲੋ, ਕਦੀ ਪਿਆਜ਼ ਹੋ ਜਾਂਦਾ 100 ਰੁਪਏ ਕਿਲੋ, ਕਿਸਾਨ ਨੂੰ ਪੈਸੇ ਤਾਂ ਨਹੀਂ ਮਿਲੇ। ਪਿਛਲੀ ਵਾਰੀ ਨਿੰਬੂ 350 ਰੁਪਏ ਕਿਲੋ ਮਿਲਿਆ, ਕੀ ਉਹ ਕਿਸਾਨ ਨੂੰ ਪੈਸੇ ਮਿਲੇ? ਕੀ ਉਹਦੇ ਤੇ MSP ਸੀ? ਜਿਹੜੇ ਕਿਸਾਨ ਦੇ ਖੇਤ ਚੋਂ ਨਿੰਬੂ ਟੁੱਟ ਕੇ ਆਇਆ, ਉਹ 5-10 ਰੁਪਏ ਟੁੱਟ ਕੇ ਆਇਆ। ਪੁੱਛੋ ਕਸ਼ਮੀਰ ਦੇ ਲੋਕਾਂ ਨੂੰ ਜਾ ਕੇ, ਸੇ ਕਿਹੜੇ ਭਾਅ ਜਾਂਦਾ, 12-13 ਰੁਪਏ ਕਿਲੋ। ਤੇ ਉਹੀ ਸੇ ਪਹਿਲਾਂ ਸਿੱਧਾ ਦਿੱਲੀ ਜਾਂਦਾ, ਦਿੱਲੀ ਤੋਂ ਹੋ ਕੇ ਪੰਜਾਬ ਚ ਆਉਂਦਾ, 200 ਰੁਪਏ ਕਿਲੋ ਵਿਕਦਾ। ਤੇ ਕੌਣ ਮਹਿੰਗਾਈ ਕਰ ਰਿਹਾ? ਕਿਸਾਨ ਕਰ ਰਿਹਾ?
ਕੋਈ ਖਾ ਰਹੇ ਪੈਸੇ ਤਾਂ।
ਇਹ ਮਿਡਲਮੈਨ ਕਰ ਰਿਹਾ। ਅਸੀਂ ਚਾਹੁੰਦੇ ਹਾਂ ਗੈਪ ਬੰਦ ਹੋਵੇ, ਇਹ ਗੈਪ ਬੰਦ ਹੋਵੇ, ਇਹਦੇ ਨਾਲ ਮਹਿੰਗਾਈ ਘਟੂਗੀ ਕਿ ਵਧੂਗੀ ਨਹੀਂ। ਅਸੀਂ ਚਾਹੁੰਦੇ ਹਾਂ ਪਾਕਿਸਤਾਨ ਨਾਲ ਟ੍ਰੇਡ ਖੋਲ੍ਹ ਦਿਓ। ਜੇ ਸਾਡੇ ਕੋਲ ਅਨਾਜ ਵਾਧੂ ਆ, ਇੰਡੀਆ ਦੇ ਮੁੱਲ ਦੇ ਹਿਸਾਬ ਨਾਲ 60 ਰੁਪਏ ਕਿਲੋ ਪਾਕਿਸਤਾਨ ਦੇ ਲੋਕਾਂ ਨੇ ਆਟਾ ਖਾਧਾ। ਉਹ ਕੌਣ ਨੇ ਯਾਰ? ਇਨਸਾਨ ਨੇ, ਸਾਡੇ ਗੁਆਂਢੀ, ਸਾਡੀ ਮਾਤਰ ਭਾਸ਼ਾ ਇੱਕ ਹੈ, ਸਾਡੇ ਪੰਜਾਬੀ ਭਰਾ ਨੇ ਪਾਕਿਸਤਾਨ 'ਚ ਬੈਠੇ। ਬਾਰਡਰ ਖੋਲ੍ਹੋ, ਇੱਥੇ 22 ਰੁਪਏ ਕਿਲੋ ਆਟਾ, ਅਸੀਂ ਉਹਨਾਂ ਨੂੰ 40 ਦੇ ਦਿਆਂਗੇ। ਨਾਲੇ ਸਾਡੇ ਦੇਸ਼ ਦਾ ਕਿਸਾਨ ਖੁਸ਼, ਨਾਲੇ ਗੌਰਮੈਂਟ ਨੂੰ ਟੈਕਸ ਆਵੇ। ਉਹ ਬੰਦੇ ਭੁੱਖੋਂ ਮਰ ਗਏ, ਉਹਨਾਂ ਨੂੰ ਵੀ ਬਚਾ ਲਿਆ ਅਸੀਂ। ਸੋ ਇਹ ਗੌਰਮੈਂਟ ਦੇ ਜਿਹੜੇ ਯਾਰ ਨੇ ਨਾ, ਅਡਾਨੀ ਅੰਬਾਨੀ ਤੇ ਇਦਾਂ ਦੇ ਹਜ਼ਾਰਾਂ ਜਿਹੜੇ ਹੋਰ ਥੱਲੇ ਉੱਗ ਗਏ ਆ, ਵੱਡੇ ਵੱਡੇ ਸ਼ੈਲੋ ਬਣ ਰਹੇ ਆ, ਸਿਰਫ ਉਹਨਾਂ ਦੀ ਸਰਕਾਰ ਆ ਮੁਨਾਫਾਖੋਰੀਆਂ ਦੀ। ਅਸੀਂ ਚਾਹੁੰਦੇ ਆ ਕਿ MSP ਗੋਭੀ ਤੇ ਤੈਅ ਹੋ ਜਾਵੇ, ਮੰਨ ਲਓ 10 ਰੁਪਏ, ਤੇ ਖਰੀਦਦਾਰ ਨੂੰ ਪਤਾ ਹੋਵੇ ਵੀ ਮਿਡਲਮੈਨ ਦੇ 5 ਰੁਪਏ, ਮੈਂ 15 ਰੁਪਏ ਖਰੀਦਣੀ ਹੈ, ਉਹ 100 ਰੁਪਏ ਨਹੀਂ ਖਰੀਦੂਗਾ। ਅਸੀਂ ਚਾਹੁੰਦੇ ਆ ਕਿ ਸਾਡੇ ਖੇਤ ਚੋਂ ਆਲੂ ਟੁੱਟਿਆ 12 ਰੁਪਏ ਕਿਲੋ ਦੇ ਹਿਸਾਬ ਨਾਲ, ਮਿਡਲਮੈਨ ਦੇ 8 ਰੁਪਏ ਦੇ 20 ਰੁਪਏ ਨੂੰ ਖਰੀਦਦਾਰ ਨੂੰ ਮਿਲੇ, ਪਰ ਇਦਾਂ ਹੋ ਨਹੀਂ ਰਹੀ। ਇਹ ਮੁਨਾਫਾਖੋਰੀ ਬਹੁਤ ਜ਼ਿਆਦਾ ਵਧੀ ਹੋਈ ਹੈ।
ਠੀਕ ਹੈ ਜੀ, ਤਾਂ ਅਸੀਂ ਕਿਸਾਨ ਆਗੂ ਦੇ ਨਾਲ ਗੱਲਬਾਤ ਕੀਤੀ, ਬੜੇ ਹੀ ਸੋਹਣੇ ਤਰੀਕੇ ਦੇ ਨਾਲ ਇਹਨਾਂ ਨੇ ਸਮਝਾਇਆ ਕਿ ਇੱਕ ਆਮ ਵਿਅਕਤੀ ਨੂੰ ਇਸ ਚੀਜ਼ ਦਾ ਕਿਆ ਫਾਇਦਾ ਹੋ ਸਕਦਾ ਤੇ ਕਿਸ ਤਰੀਕੇ ਦੇ ਨਾਲ ਜਿਹੜੀਆਂ ਸਰਕਾਰਾਂ ਨੇ ਉਹ ਕਿਸਾਨ ਦੇ ਨਾਲ ਧੱਕਾ ਕਰ ਰਹੀਆਂ ਨੇ।